ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਰਾਜੀ ਖੁਸ਼ੀ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਟਾਈਮ ਸਵੇਰ ਦੇ ਦਸ ਵੱਜ ਗਏ ਨੇ। ਬਾਰਿਸ਼ ਤੋਂ ਬਾਅਦ ਦੇਖੋ ਮੌਸਮ ਨਾ ਜਿਹੜਾ ਅਗਲਾ ਦਿਨ ਹੁੰਦਾ ਠੰਡਾ ਠੰਡਾ ਹੁੰਦਾ। ਬੱਦਲਵਾਈ ਅੱਜ ਵੀ ਬਣੀ ਹੋਈ ਹੈ, ਠੰਡੀ ਠੰਡੀ ਅੱਜ ਹਵਾ ਚੱਲ ਰਹੀ ਹੈ ਤੇ ਕੰਮਕਾਰ ਕਰਦੇ ਹੋਏ ਸਵੇਰੇ ਸਵੇਰੇ ਦਿਲ ਬੜਾ ਲੱਗ ਰਿਹਾ। ਗਰਮੀ ਤਾਂ ਬਿਲਕੁਲ ਵੀ ਫੀਲ ਹੋ ਨਹੀਂ ਰਹੀ ਹੈਗੀ ਤੇ ਦੇਖਦੇ ਹਾਂ ਬਾਕੀ ਅੱਜ ਬਾਰਿਸ਼ ਦੁਬਾਰਾ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਕੱਲ੍ਹ ਵਾਲੀ ਬਾਰਿਸ਼ ਤਾਂ ਇੰਨੀ ਜ਼ਿਆਦਾ ਸੀਗੀ ਨਾ, ਮੈਂ ਤੁਹਾਨੂੰ ਦਿਖਾਈ ਵੀ ਸੀਗੀ। ਬਾਕੀ ਚਲੋ ਹੁਣ ਬ੍ਰੇਕਫਾਸਟ ਕਰ ਲੈਂਦੀ ਹਾਂ ਮੈਂ। ਅੱਜ ਆਪਣਾ ਬ੍ਰੇਕਫਾਸਟ ਬਹੁਤ ਲੇਟ ਹੋ ਰਿਹਾ, ਦਸ ਵੱਜ ਗਏ। ਸਵੇਰੇ ਮੈਂ ਖਾਣਾ ਬਣਾਇਆ, ਬੱਚੇ ਕਹਿੰਦੇ ਅਸੀਂ ਨਹੀਂ ਖਾਣੀ ਹੈਗੀ ਰੋਟੀ। ਮੈਂ ਫੁਲਕੇ ਬਣਾਏ ਸੀਗੇ, ਕਹਿੰਦੇ ਅਸੀਂ ਫੁਲਕੇ ਨਹੀਂ ਖਾਣੇ, ਅਸੀਂ ਖਾਣੇ ਹੈ ਨਮਕੀਨ ਚਾਵਲ। ਬੱਚਿਆਂ ਲਈ ਬਣਾ ਕੇ ਹਟੀ ਹਾਂ ਹੁਣ ਮੈਂ ਨਮਕੀਨ ਚਾਵਲ ਤੇ ਹੁਣ ਆਪਣਾ ਬ੍ਰੇਕਫਾਸਟ ਕਰਾਂਗੀ। ਬੱਚਿਆਂ ਨੂੰ ਤਾਂ ਮੈਂ ਬ੍ਰੇਕ ਸੋਰੀ ਚਾਵਲ ਪਾ ਕੇ ਦੇ ਦਿੱਤੇ, ਮੈਂ ਕਿਹਾ ਤੁਸੀਂ ਖਾਓ। ਇਹ ਗੇੜੇ ਦੇ ਪਏ ਨੇ ਦੇਖੋ ਇਹਨਾਂ ਨੇ ਨਮਕੀਨ ਚਾਵਲ ਨੂੰ। ਸਵੇਰੇ ਸਵੇਰੇ ਪਤਾ ਨਹੀਂ ਕਿਉਂ ਇਹਨਾਂ ਦਾ ਦਿਲ ਕਰਨ ਲੱਗ ਜਾਂਦਾ ਕਿ ਕੁਝ ਨਾ ਖਾਈਏ, ਬਸ ਨਮਕੀਨ ਚਾਵਲ ਮਿਲ ਜਾਣ ਦੋਨਾਂ ਨੂੰ। ਦੋਨੋਂ ਹੀ ਇੰਨੇ ਸ਼ੌਕੀਨ ਨੇ ਨਾ ਚਾਵਲਾਂ ਦੇ। ਮੈਂ ਨਹੀਂ ਖਾਂਦੀ, ਮੈਂ ਬਹੁਤ ਘੱਟ ਖਾ ਕੇ ਰਾਜੀ ਹਾਂ। ਇੱਕ ਮੈਂ ਹੈਲੋ ਹਾਏ ਤਾਂ ਕਰ ਦੋ ਇੱਧਰ ਇੱਧਰ। ਐਲੋ ਖਾਣ 'ਚ ਬਿਜ਼ੀ ਨੇ। ਬ੍ਰੇਕਫਾਸਟ ਕਰਕੇ ਹਟੀ ਆਂ, ਇੰਨੇ ਦੇਖੋ ਨਾ ਬਾਛੜ ਜੀ ਫੇਰ ਆ ਲਈ। ਵਿਹੜਾ ਸਾਡਾ ਗਿੱਲਾ ਹੋ ਗਿਆ, ਹਲਕੀ ਹਲਕੀ ਕਣੀਆਂ ਤੇ ਅੱਜ ਤਾਂ ਫੇਰ ਮੌਸਮ ਠੰਡਾ ਹੀ ਠੰਡਾ ਹੋ ਗਿਆ। ਦਿਲ ਅੱਜ ਗਾਰਡਨ ਗਾਰਡਨ ਹੋਈ ਜਾਂਦਾ ਮੌਸਮ ਨੂੰ ਦੇਖ ਕੇ।
ਇਹ ਮੈਂ ਰੱਖ ਰਹੀ ਹਾਂ ਛੋਲਿਆਂ ਦੀ ਦਾਲ ਭਿਓ ਕੇ। ਅੱਜ ਬਣਾਵਾਂਗੇ ਆਪਾਂ ਛੋਲਿਆਂ ਦੀ ਦਾਲ ਵਿੱਚ ਘੀਆ ਪਾ ਕੇ, ਜੋ ਕਿ ਮੇਰੀ ਇੱਕ ਸਿਸਟਰ ਕਹਿ ਰਹੇ ਸੀਗੇ ਕਿ ਤੁਸੀਂ ਰੈਸਪੀ ਸ਼ੇਅਰ ਕਰਨਾ। ਦੋ ਘੰਟੇ ਪਹਿਲਾਂ ਆਪਾਂ ਦਾਲ ਨੂੰ ਭਿਓ ਕੇ ਰੱਖ ਦਿੱਤੀ ਹੈ।
ਤੂੰ ਆਪਣੀ ਟਿੱਕੀ ਖਾ, ਤੂੰ ਟਿੱਕੀ ਲੈ ਤਾਂ ਲਈ, ਉਹਨੂੰ ਗੋਲ ਗੱਪੇ ਖਾਂਦੇ। ਹੁਣ ਫਾਸਟ ਫੂਡ ਵਾਲਾ ਭਾਈ ਆਇਆ ਬਾਹਰ। ਅਰਮਾਨ ਨੇ ਖਾਧੀ ਹੈ ਟਿੱਕੀ ਤੇ ਏਕਮ ਖਾਣ ਲੱਗਿਆ ਗੋਲ ਗੱਪੇ। ਮੈਂ ਕੁਝ ਨਹੀਂ ਖਾ ਰਹੀ ਕਿਉਂਕਿ ਦੋ ਦਿਨ ਹੋ ਗਏ ਕੁਝ ਨਾ ਕੁਝ ਮੈਂ ਖਾਈ ਜਾ ਰਹੀ ਸੀਗੀ। ਅੱਜ ਨਹੀਂ ਮੈਂ ਕਿਹਾ ਕੁਝ ਵੀ ਖਾਣਾ ਹੈਗਾ।
ਸ਼ਾਮ ਦੇ ਟਾਈਮ ਜਦੋਂ ਇਹ ਭਾਈ ਆਉਂਦਾ ਨਾ, ਇਹਦੇ ਕੋਲ ਸਾਰੇ ਬੱਚੇ ਆਲੇ ਦੁਆਲੇ ਹੋ ਜਾਂਦੇ ਨੇ ਫਾਸਟ ਫੂਡ ਖਾਣ ਨੂੰ, ਗੋਲ ਗੱਪੇ ਖਾਣ ਨੂੰ, ਅਤੇ ਲੇਡੀਜ਼ ਵੀ ਸਾਰੀਆਂ ਖਾ ਹੀ ਲੈਂਦੀਆਂ ਨੇ, ਇਕੱਲੇ ਬੱਚੇ ਨਹੀਂ। ਬੱਚਿਆਂ ਨੂੰ ਤਾਂ ਆਪਾਂ ਉਂਝ ਹੀ ਬਦਨਾਮ ਕਰਦੇ ਹਾਂ, ਲੇਡੀਜ਼ ਵੀ ਘੱਟ ਨਹੀਂ ਹੁੰਦੀਆਂ ਗੋਲ ਗੱਪੇ ਖਾਣ ਨੂੰ। ਅਰਮਾਨ ਨੂੰ ਨਾ ਇਹਦੀ ਟਿੱਕੀ ਇੰਨੀ ਪਸੰਦ ਹੈ ਭਾਈ ਦੀ, ਅਰਮਾਨ ਹਮੇਸ਼ਾ ਟਿੱਕੀ ਖਾਂਦਾ। ਅਤੇ ਏਕਮ ਨੂੰ ਪਸੰਦ ਆਉਂਦੇ ਨੇ ਰੋਲ ਜਾਂ ਫਿਰ ਗੋਲ ਗੱਪੇ। ਰੋਲ ਆਪਾਂ ਕੱਲ੍ਹ ਖਾਧੇ ਸੀਗੇ, ਅੱਜ ਗੋਲ ਗੱਪੇ ਖਾਣ ਲੱਗਿਆ ਏਕਮ।
ਆ ਚਾਚੀ ਨੇ ਨਹੀਂ ਖਾਏ ਗੋਲ ਗੱਪੇ ਹੈ ਚਾਚੀ? ਕਿਉਂ? ਹੋਰ ਮੂੰਹ ਕੌਣ ਅੱਡੇਗਾ? ਚਾਚੀ ਕਹਿ ਰਹੀ ਮੂੰਹ ਅੱਡਣਾ ਪਏਗਾ ਬੜਾ ਸਾਰਾ, ਫਿਰ ਗੋਲ ਗੱਪੇ ਖਾ ਹੋਣੇ ਆ।
ਬੇਬੇ ਨੂੰ ਖਿਲਾ ਦੇ। ਬੇਬੇ, ਖਾ ਲੈ ਗੋਲ ਗੱਪੇ। ਕਿਉਂ ਹੈਂ? ਅੱਛਾ, ਚੱਲ ਕੋਈ ਨਾ, ਨਾ ਖਾਓ ਫਿਰ। ਪਾਣੀ ਮੈਨੂੰ ਦੇ ਦੀ, ਗੋਲ ਗੱਪੇ ਖਾ ਲੈ, ਠੀਕ ਹੈ?
ਖੱਟਾ ਪਾਣੀ ਲੈ ਲਓ, ਮਿੱਠਾ ਨਹੀਂ ਖਾਣਾ।
ਜਿਹੜਾ ਮਰਜ਼ੀ ਛੋੜ ਦੀ ਮੇਰੇ ਲਈ। ਮੈਂ ਆ ਰਹੀ ਹਾਂ, ਬੇਬੇ ਨੂੰ ਮਿਲ ਕੇ ਆ ਰਹੀ।
ਖੱਟਾ ਸਾਰਾ ਲੈ ਲਓ ਖੱਟਾ।
ਨਹੀਂ, ਜਾ ਹਜੇ ਜਾ, ਮੈਂ ਬੇਬੇ ਨੂੰ ਮਿਲ ਕੇ ਆ ਰਹੀ ਹਾਂ।
ਮੈਨੂੰ ਪਤਾ ਹੀ ਨਹੀਂ ਕੌਣ ਸਾ ਖੱਟਾ, ਪੀ ਕੇ ਦੇਖ ਲਓ ਇੱਕ ਬਾਰ।
ਇਹ ਵਾਲਾ, ਇਹ ਮਿੱਠਾ ਪਾਣੀ ਹੈ, ਇਹ ਖੱਟਾ ਨਹੀਂ ਹੁੰਦਾ, ਮਿਰਚੀ ਵਾਲਾ ਹੁੰਦਾ, ਤੇ ਇਹ ਵਾਲਾ ਹੈਗਾ ਮਿਰਚੀ ਵਾਲਾ।
ਮਿਰਚੀ ਵਾਲਾ ਪੀ ਕੇ ਪੱਕਾ ਦੇਖ ਲਓ।
ਹਾਂ, ਜਾ ਅੰਦਰ ਲਈ, ਮੈਂ ਨਹੀਂ ਵੱਟਿਆ ਪਹਿਲਾਂ ਬੇਬੇ ਨੂੰ। ਹਾਂ ਪੱਕਾ, ਬੇਬੇ ਨੂੰ ਮਿਲ ਕੇ ਆ ਰਹੀ ਹਾਂ ਮੈਂ, ਜਾ।
ਦਰਵਾਜ਼ਾ ਖੋਲ ਲਓ।
ਚੱਲ ਮੈਂ ਖੋਲ ਕੇ ਦਰਵਾਜ਼ਾ ਨਾ, ਥੋੜ੍ਹਾ ਟਾਈਮ ਬੇਬੇ ਨੂੰ ਮਿਲ ਕੇ ਆ ਰਹੀ ਹਾਂ, ਫਿਰ ਸਬਜ਼ੀ ਬਣਾਵਾਂਗੀ।
मैं और किसी को नहीं दूंगा।
ਨਾ ਦਈ, ਉਹ ਆਪਣੀ ਟਿੱਕੀ ਖਾ ਰਿਹਾ, ਤੂੰ ਗੋਲ ਗੱਪੇ ਖਾ।
हाँ, उसने अपनी।
ਸ਼ਰਾਰਤਾਂ ਨਹੀਂ ਕਰਨੀਆਂ, ਠੀਕ ਹੈ? ਪਾਣੀ ਰੱਖ ਦੀ ਫਰਿੱਜ 'ਚ ਲਗਾ ਦੀ, ਵੈਸੇ ਤਾਂ ਮੈਂ ਚਲਾ ਹੀ ਰਹੀ ਹਾਂ।
ਮਾੜਾ ਸਾ ਪਾਈ।
ਇਹ ਲੋਈ ਉੱਥੇ ਲੈ ਕੇ ਜਾਏਂਗੀ ਚਾਚੀ ਹੈ? ਅੱਛਾ,
ਬਸ ਬਸ।
ਤੈਨੂੰ ਕਿਹਾ ਤਾਂ ਹੈ ਬੇਬੇ, ਗੋਲ ਗੱਪੇ ਖਾ ਲੈਂਦੀ ਹੈਂ, ਮਿੱਠੇ ਪਾਣੀ ਗੱਲ ਖਾ ਲੈਂਦੇ।
ਨਾ ਬੇਬੇ।
ਚੱਲ
ओ यार, वो हरियाणा।
ਦੇਖ ਪ੍ਰਭ, ਦੇਖ ਕਿੱਥੇ ਬੈਠ ਕੇ ਖਾਣ ਲੱਗ ਰਿਹਾ। ਨਾ ਇਹਨਾਂ ਨੂੰ ਦਿਨ ਦਿਨ ਮਾ ਕਿੰਨੇ ਗੇੜੇ ਲਗਾ ਦੇਖ ਦੁਕਾਨ ਪਾ। ਇਸ ਟਾਈਮ ਫੇਰ ਫਾਸਟ ਫੂਡ ਖਾਣਾ ਹੁੰਦਾ।
बैट कहाँ रखा है वो?
ਨਹੀਂ, ਸਾਈਕਲ ਦੱਸ ਪਹਿਲਾਂ ਕਿਹਦੀ ਲੈ ਰਿਹਾ ਤੂੰ?
वो है किसी की। यूरा ठीक है।
ਆਪਣੀ ਸਾਈਕਲ ਲੈ, ਉਹ ਬੈਟ ਵੀ ਟੰਗ ਹੋ ਜਾਏਗਾ। ਡਿੱਗ ਨਾ ਹੁਣ ਤੂੰ ਪਈ ਕਿਤੇ, ਬੈਟ ਨੂੰ ਫਸਾ ਲੈ। ਪਾਣੀ ਕਿੱਥੇ ਰੱਖਿਆ ਮੇਰਾ? ਪੇਟ ਪੂਜਾ ਕਰਕੇ ਬੱਚੇ ਤਾਂ ਨਿਕਲ ਪਏ ਬਾਹਰ ਨੂੰ, ਤੇ ਮੌਸਮ ਦੇਖੋ ਹਨਾ, ਇਹੋ ਜਿਹਾ ਠੰਡਾ ਹੋਇਆ ਵਿਆ, ਅੰਦਰ ਜਾਣ ਨੂੰ ਤਾਂ ਦਿਲ ਨਹੀਂ ਕਰਦਾ ਹੈਗਾ, ਦਿਲ ਕਰਦਾ ਵਿਹੜੇ 'ਚ ਹੀ ਬੈਠੇ ਰਹੀਏ। ਬੇਬੇ ਨੂੰ ਮਿਲ ਕੇ ਆਈ ਹਾਂ ਮੈਂ, ਬਾਹਰ ਬੈਠੇ ਸੀਗੇ। ਜੇਕਰ ਮੈਂ ਬਾਹਰ ਨਹੀਂ ਨਾ ਨਿਕਲਦੀ ਹੈਗੀ, ਬੇਬੇ ਫਿਰ ਬੱਚਿਆਂ ਨੂੰ ਭੇਜ ਦਿੰਦੇ ਨੇ ਕਿ ਆਪਣੀ ਮੰਮੀ ਨੂੰ ਭੇਜ ਦਿਓ, ਮਿਲ ਜੂਗੀ ਮੈਨੂੰ, ਕਿਉਂਕਿ ਬੇਬੇ ਨਾ ਸਾਡਾ ਰੈਂਪ ਥੋੜ੍ਹਾ ਉੱਚਾ, ਉੱਚੇ ਰੈਂਪ 'ਤੇ ਚੜ੍ਹ ਨਹੀਂ ਹੁੰਦਾ ਉਹਨਾਂ ਤੋਂ, ਅਤੇ ਬਸ ਉਹਨਾਂ ਨੂੰ ਜ਼ਿਆਦਾਤਰ ਇਹੀ ਹੁੰਦਾ ਕਿ ਬਾਹਰ ਦੀ ਜਿਹੜੀ ਫਰੈਸ਼ ਹਵਾ, ਮੈਂ ਉਸੇ 'ਚ ਬੈਠੀ ਰਹਾਂ। ਪੱਖਿਆਂ ਵਾਲੀ ਹਵਾ ਕਹਿੰਦੇ ਮੈਨੂੰ ਖਰਾਬ ਕਰਦੀ ਹੈ। ਸਿਆਣਾ ਸਰੀਰ ਹੈ ਜੀ, ਤੁਹਾਨੂੰ ਪਤਾ ਹੈ, ਜ਼ਿਆਦਾ ਗਰਮੀ ਵੀ ਨਹੀਂ ਸਹਿਣ ਹੁੰਦੀ ਅਤੇ ਜ਼ਿਆਦਾ ਮਤਲਬ ਜੇਕਰ ਆਪਾਂ ਕਹਿੰਦੇ ਹਾਂ ਵੀ ਏ ਸੀ ਲਗਾ ਕੇ ਬਿਠਾ ਦਈਏ, ਠੰਡ ਵੀ ਸਹਿਣ ਨਹੀਂ ਉਹਨਾਂ ਤੋਂ ਹੁੰਦੀ ਹੈਗੀ। ਮੈਂ ਕਿਹਾ ਚਲੋ ਫਰੈਸ਼ ਹਵਾ, ਤੁਸੀਂ ਫਰੈਸ਼ ਹਵਾ 'ਚ ਹੀ ਬੈਠੇ ਰਹੋ। ਸਵੇਰੇ ਆਏ ਸੀਗੇ ਆਪਣੇ ਘਰੇ, ਉਸ ਟਾਈਮ ਮੈਂ ਕੰਮ ਨਿਬੇੜ ਰਹੀ ਸੀਗੀ, ਅਤੇ ਹੁਣ ਸ਼ਾਮ ਨੂੰ ਫੇਰ ਮਿਲ ਕੇ ਆਈ ਹਾਂ ਬੇਬੇ ਨੂੰ। ਮਸਾਲਾ ਆਪਾਂ ਰੈਡੀ ਕਰ ਲਿਆ ਦਾਲ ਬਣਾਉਣ ਲਈ। ਪਿਆਜ਼ ਹੈ, ਲਸਣ, ਹਰੀਆਂ ਮਿਰਚਾਂ। ਆਪਾਂ ਸਿਰਫ ਹਰੀਆਂ ਮਿਰਚਾਂ ਨਾਲ ਹੀ ਸਬਜ਼ੀ ਬਣਾਉਂਦੇ ਹਾਂ। ਅਤੇ ਇੱਧਰ ਆਪਾਂ ਘੀਆ ਕੱਟ ਲਿਆ। ਇਹ ਆਪਣੀ ਦਾਲ ਭਿਓ ਕੇ ਰੱਖੀ ਸੀਗੀ ਜੋ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਮਸਾਲੇ ਨੂੰ ਗ੍ਰਾਈਂਡਰ ਕਰ ਲੈਂਦੇ ਹਾਂ।
ਸਬਜ਼ੀ ਆਪਾਂ ਲੱਗ ਗਏ ਹਾਂ ਬਣਾਉਣ। ਸਭ ਤੋਂ ਪਹਿਲਾਂ ਇੱਕ ਕੜਛੀ ਤੇਲ ਦੀ ਪਾ ਕੇ ਜੀਰੇ ਦਾ ਲਾਇਆ ਤੜਕਾ, ਫਿਰ ਮਸਾਲਾ ਜਿਹੜਾ ਜੋ ਗ੍ਰਾਈਂਡਰ ਕੀਤਾ ਆਪਾਂ ਨੇ, ਉਸ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਵਾਂਗੇ। ਬਹੁਤ ਈਜੀ ਜਿਹਾ ਤਰੀਕਾ ਘੀਏ ਵਾਲੀ ਦਾਲ ਜਾਂ ਦਾਲ ਵਿੱਚ ਘੀਆ ਬਣਾ ਕੇ ਜਦੋਂ ਆਪਾਂ ਬਣਾਉਂਦੇ ਹਾਂ, ਬੜੀ ਆਸਾਨੀ ਨਾਲ ਬਣ ਜਾਂਦੀ ਹੈ ਸਬਜ਼ੀ। ਜਦੋਂ ਵੀ ਮਸਾਲਾ ਆਪਣਾ ਬਰਾਊਨ ਹੋ ਜੇ, ਆਪਾਂ ਪਾਇਆ ਇਹਦੇ 'ਚ ਧਨੀਆ ਪੀਸਿਆ ਹੋਇਆ, ਹਲਦੀ ਅਤੇ ਨਮਕ, ਟੇਸਟ ਅਕੋਰਡਿੰਗ ਇਹ ਮਸਾਲੇ ਪਾਉਣੇ ਨੇ। ਅਤੇ ਜੋ ਗਰਮ ਮਸਾਲਾ ਉਹ ਸਭ ਤੋਂ ਲਾਸਟ ਵਿੱਚ ਪਾਵਾਂਗੇ ਆਪਾਂ, ਜਦੋਂ ਦਾਲ ਆਪਣੀ ਰੈਡੀ ਹੋ ਜੂਗੀ। ਅਤੇ ਇੱਥੇ ਦੇਖੋ, ਆਪਾਂ ਮਸਾਲੇ ਪਾ ਕੇ ਹਲਕਾ ਜਿਹਾ ਪਾ ਦੇਵਾਂਗੇ ਪਾਣੀ। ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਦੋ ਵਾਰੀ ਪਾਇਆ ਸੀਗਾ ਮੈਂ ਪਾਣੀ, ਜਦੋਂ ਤੱਕ ਬਿਲਕੁਲ ਹੀ ਆਪਣਾ ਮਸਾਲਾ ਓਇਲ ਨਾ ਛੱਡ ਦੇਵੇ। ਅਤੇ ਬਾਅਦ ਦੇ ਵਿੱਚ ਇੱਕ ਪਾਇਆ ਆਪਾਂ ਟਮਾਟਰ। ਟਮਾਟਰ ਸੀਗਾ ਵੱਡੇ ਸਾਈਜ਼ ਦਾ, ਇਸ ਲਈ ਆਪਾਂ ਇੱਕ ਟਮਾਟਰ ਪਾ ਦਿੱਤਾ, ਅਤੇ ਜੇਕਰ ਟਮਾਟਰ ਛੋਟਾ ਹੁੰਦਾ ਫਿਰ ਆਪਾਂ ਦੋ ਟਮਾਟਰ ਪਾ ਲੈਣੇ ਸੀਗੇ। ਅਤੇ ਉਸ ਤੋਂ ਬਾਅਦ ਮਸਾਲਾ ਫਿਰ ਆਪਾਂ ਦੁਬਾਰਾ ਤੋਂ ਚੰਗੇ ਤਰੀਕੇ ਨਾਲ ਭੁੰਨਿਆ ਅਤੇ ਲਾਸਟ ਦੇ ਵਿੱਚ ਵਾਰੀ ਆਉਂਦੀ ਹੈ ਘੀਆ ਪਾਉਣ ਦੀ। ਘੀਆ ਪਾ ਕੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨ ਲਵਾਂਗੇ ਘੀਏ ਨੂੰ। ਫਿਰ ਦੋ ਕੁ ਮਿੰਟ ਤੋਂ ਬਾਅਦ ਆਪਾਂ ਜੋ ਦਾਲ ਭਿਓ ਕੇ ਰੱਖੀ ਹੋਈ ਸੀਗੀ ਉਹ ਪਾ ਦੇਣੀ ਹੈ ਅਤੇ ਨਾਲ ਚੰਗੀ ਤਰ੍ਹਾਂ ਭੁੰਨ ਜੂਗੀ ਦਾਲ ਜਦੋਂ ਮਸਾਲੇ ਦੇ ਵਿੱਚ। ਉਸ ਤੋਂ ਬਾਅਦ ਗਰਮ ਪਾਣੀ ਕਰਕੇ ਆਪਾਂ ਪਾਣੀ ਪਾ ਦੇਵਾਂਗੇ ਅਤੇ ਦੋ ਸੀਟੀਆਂ ਲਗਵਾਉਂਦੀ ਹਾਂ ਮੈਂ। ਦੋ ਸੀਟੀਆਂ ਲਗਵਾ ਕੇ ਜਿਹੜੀ ਤੀਜੀ ਹੁੰਦੀ ਆ ਉਹਦੀ ਸਟੀਮ ਭਰਵਾ ਲੈਂਦੇ ਹਾਂ। ਉਸ ਤੋਂ ਬਾਅਦ ਖੋਲ੍ਹ ਕੇ ਦੇਖਾਂਗੇ ਦਾਲ। ਦਾਲ ਬਣਾ ਕੇ ਘੁੰਮਣ ਆ ਗਈ ਹਾਂ ਮੈਂ।
ਪਹਿਲੇ ਤਾਂ ਸਮੁੰਦਰ ਪਾਰ ਕਰਕੇ ਜਾਣਾ ਪਏਗਾ ਹੈ, ਪਹਿਲੇ ਤਾਂ ਸਮੁੰਦਰ ਪਾਰ ਕਰਕੇ ਫਿਰ ਜਾਣਾ ਪਏਗਾ। ਮੈਂ ਕਿਹਾ ਵਹਾਂ ਤੱਕ। ਹਾਂ, ਦੇਖ ਕੇ ਪਾਣੀ ਵਾਲਾ ਦੇਣਾ ਵੀ ਆ। ਹਾਂ, ਦੇਖ ਕੇ।
ਮੈਂ ਆ ਗਈ ਸੀਗੀ ਆਪਣੀ friend ਨਾਲ ਘੁੰਮਣ। ਮਿਲੋ ਮੇਰੀ friend ਨੂੰ। ਹੈਲੋ ਦੀ। ਨਾਰੀਅਲ ਪਾਣੀ ਲੈ ਕੇ ਚੱਲੀ ਹਾਂ ਮੈਂ ਜਨਾਬ ਜੀ ਲਈ। ਉਹਨਾਂ ਨੂੰ ਅੱਜ ਕੱਲ੍ਹ ਡੇਲੀ ਇੱਕ ਨਾਰੀਅਲ ਪਾਣੀ ਪਿਲਾ ਰਹੀ ਹਾਂ। ਇਹ ਇੱਥੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਬੈਠਾ ਹੁੰਦਾ ਨਾਰੀਅਲ ਵਾਲਾ। ਅਤੇ ਦੇਖੋ, ਦਰਸ਼ਨ ਕਰੋ ਤੁਸੀਂ ਗੁਰਦੁਆਰਾ ਸਾਹਿਬ ਦੇ ਅਤੇ ਦਸ ਸੈਕਟਰ ਦੀ ਸਾਡੇ ਦੀ ਰੌਣਕ ਦੇਖ ਲਓ, ਬਹੁਤ ਰਸ਼ ਹੁੰਦਾ ਇੱਥੇ ਵੀ। ਬਾਹਰ ਆ ਕੇ ਨਾ ਮਾਇੰਡ ਫਰੈਸ਼ ਹੋ ਜਾਂਦਾ, ਘੁੰਮ ਲੈਂਦੇ ਆ, ਨਾਲੇ ਮਾਇੰਡ ਫਰੈਸ਼ ਹੋ ਜਾਂਦਾ ਆਪਣਾ।
ਨਾਰੀਅਲ ਪਾਣੀ ਆਪਾਂ ਨੇ ਲੈ ਲਿਆ ਤੇ ਹੁਣ ਆਪਾਂ ਵਾਪਸੀ ਆ ਰਹੇ ਹਾਂ ਘਰ। ਆ ਦੇਖੋ, ਜਨਾਬ ਜੀ ਲਈ ਲਿਆ ਨਾਰੀਅਲ ਪਾਣੀ ਆਪਾਂ ਨੇ ਇਹ। ਤੇ ਸੈਰ ਦੇਖੋ ਆਪਾਂ ਕਾਫੀ ਦੂਰ ਤੱਕ ਕਰਨ ਆਉਂਦੇ ਆ, ਬਹਾਨੇ ਨਾਲ ਨਾਰੀਅਲ ਪਾਣੀ ਵੀ ਲੈ ਜਾਂਦੇ ਆ, ਬਾਕੀ ਜਾਂਦੇ ਹੋਏ ਫਰੂਟ ਵੀ ਲੈ ਕੇ ਜਾਂਦੇ ਆ। ਖਾਣ ਪੀਣ ਦਾ ਕੁਝ ਵੀ ਮਿਲ ਜੇ ਆਪਾਂ ਸਭ ਕੁਝ ਲੈ ਕੇ ਜਾਂਦੇ ਆ। ਲੈ ਜਾ ਤੁਸੀਂ, ਲੈ ਜਾਓ, ਲੈ ਲਓ, ਲੈ ਦੋ ਹੋਰ ਹੈਗੇ ਆ।
ਕੀ ਕਹਿੰਦੀ?
ਕਹਿ ਰਹੀ ਆਂਟੀ ਫੋਨ ਲੈ ਜਾਏਗਾ ਆਪਕਾ ਕੋਈ। ਮੈਂ ਕਿਹਾ ਆਪਾਂ ਤਾਂ ਬਾਹਰ ਆਂਦੇ ਆ, ਆਪਾਂ ਵੈਸੇ ਹੀ ਸ਼ੂਟ ਨਹੀਂ ਕਰਦੇ ਹੈਗੇ। ਅੱਜ ਪਹਿਲੀ ਵਾਰ ਬਣਾਇਆ ਨਾ ਵਲੋਗ ਆਪਾਂ ਬਾਹਰ।
ਨਹੀਂ ਘੁੰਮਦੇ ਆਪਾਂ ਇੱਦਾਂ ਹੀ ਚਲੇ ਜਾਂਦੇ ਹਾਂ ਘਰ, ਕੈਮਰਾ ਨਹੀਂ ਆਪਾਂ ਚੁੱਕਦੇ ਕਿਉਂਕਿ ਇੱਕ ਘੰਟਾ ਆਪਣੇ ਲਈ ਆਪਾਂ ਕੱਢਦੇ ਹਾਂ, ਉਹਦੇ 'ਚ ਫੋਨ ਫੋਨ ਤੋਂ ਦੂਰ ਰਹਿੰਦੇ ਹਾਂ, ਬਸ ਘੁੰਮਣ 'ਤੇ ਹੀ ਧਿਆਨ ਹੁੰਦਾ ਆਪਣਾ।
ਘਰ ਆ ਕੇ ਸਭ ਤੋਂ ਪਹਿਲਾਂ ਤਾਂ ਮੈਂ ਕੁੱਕਰ ਦੇਖਿਆ ਖੋਲ੍ਹ ਕੇ ਕਿ ਦਾਲ ਕਿੱਦਾਂ ਦੀ ਬਣੀ ਹੈ, ਨਾਲੇ ਤੁਹਾਨੂੰ ਵੀ ਦਿਖਾਉਂਦੀ ਹਾਂ। ਆਹ ਦੇਖੋ, ਦੇਖਣ ਤੋਂ ਤਾਂ ਬਹੁਤ ਹੀ ਟੇਸਟੀ ਲੱਗ ਰਹੀ ਹੈ ਸਬਜ਼ੀ ਅਤੇ ਲੁੱਕ ਵੀ ਬਹੁਤ ਘੈਂਟ ਲੱਗ ਰਹੀ ਹੈ ਸਬਜ਼ੀ ਦੀ। ਬਾਕੀ ਹੁਣ ਕੜਛੀ ਮਾਰ ਕੇ ਦੇਖ ਲੈਂਦੇ ਹਾਂ, ਸਬਜ਼ੀ ਤਾਂ ਬਿਲਕੁਲ ਹੀ ਰੈਡੀ ਹੋ ਚੁੱਕੀ ਹੈ, ਗਲ ਚੁੱਕੀ ਹੈ ਦਾਲ ਵੀ ਅਤੇ ਘੀਆ ਵੀ। ਥੋੜ੍ਹਾ ਜਿਹਾ ਮਤਲਬ ਘੀਆ ਅਤੇ ਦਾਲ ਦਿਸਣੀ ਵੀ ਚਾਹੀਦੀ ਹੈ, ਪਤਾ ਵੀ ਲੱਗਣਾ ਚਾਹੀਦਾ ਕਿ ਦਾਲ ਸਬਜ਼ੀ ਕੀ ਬਣੀ ਹੈ। ਬਾਕੀ ਮੈਂ ਸਾਨੂੰ ਤਾਂ ਇੱਦਾਂ ਦੀ ਹੀ ਸਬਜ਼ੀ ਪਸੰਦ ਹੈ, ਤੁਹਾਨੂੰ ਜ਼ਿਆਦਾ ਘੁਲੀ ਹੋਈ ਪਸੰਦ ਹੈ, ਥੋੜ੍ਹਾ ਜਿਹਾ ਕੜਛੀ ਮਾਰ ਸਕਦੇ ਹੋ ਤੁਸੀਂ ਵਿੱਚ। ਅਤੇ ਬਸ ਇਹੀ ਸੀਗੀ ਰੈਸਪੀ, ਕਿੱਦਾਂ ਦੀ ਲੱਗੀ ਹੈ ਤੁਹਾਨੂੰ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ, ਪਲੀਜ਼ ਪਲੀਜ਼ ਜ਼ਰੂਰ ਦੱਸ ਦੇਣਾ।
ਕਿਵੇਂ ਦੀ ਲੱਗੀ ਤੁਹਾਨੂੰ ਦਾਲ ਦੀ ਰੈਸਪੀ ਮੈਨੂੰ ਜ਼ਰੂਰ ਦੱਸਣਾ ਅਤੇ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੱਚਿਆਂ ਨੂੰ ਭੁੱਖ ਲੱਗ ਗਈ ਹੈ, ਖਾਣਾ ਬਣਾਉਣ ਲੱਗੀ ਹਾਂ ਮੈਂ। ਮੈਂ ਸੋਚਿਆ ਚਲੋ ਵਲੋਗ ਤਾਂ ਨਾ ਐਂਡ ਕਰ ਦਿੰਦੇ ਹਾਂ, ਬਾਅਦ ਦੇ ਵਿੱਚ ਆਪਾਂ ਵਲੋਗ the and ਕਰਨਾ ਹੀ ਭੁੱਲ ਜਾਂਦੇ ਹਾਂ। ਨਾਲੇ ਬੇਬੇ ਜੀ ਨੂੰ ਆਵਾਜ਼ ਮਾਰਦੇ ਹਾਂ, ਉਹ ਵੀ ਬਾਹਰ ਇਕੱਲੇ ਬੈਠੇ ਸੀਗੇ ਅੱਜ, ਸਾਰੇ ਹੀ ਬੈਠੇ ਹੁੰਦੇ ਨੇ ਬਾਹਰ। ਅੱਜ ਚਾਚੀ ਜੀ ਉਰੀ ਹੈ ਨਹੀਂ, ਆਪਣੇ ਰਿਲੇਟਿਵ ਸੀਗੇ ਕੋਈ, ਉਹਨਾਂ 'ਚ ਡੈਥ ਹੋ ਗਈ ਕਿਸੇ ਦੀ, ਉੱਧਰ ਗਏ ਹੋਏ ਨੇ। ਮੰਮੀ ਵੀ ਸਾਡੇ ਨਾਲ ਹੀ ਨੇ, ਸਾਰੇ ਬਾਹਰ ਇਕੱਠੇ ਹੀ ਬੈਠੇ ਹੁੰਦੇ ਨੇ ਬੇਬੇ ਕੋਲ। ਅੱਜ ਵਿਚਾਰੇ ਇਕੱਲੇ ਜਿਹੇ ਬੈਠੇ ਨੇ। ਦੇਖੋ ਨਾ, ਇਨਸਾਨ ਕਦੋਂ ਦੁਨੀਆ ਤੋਂ ਚਲਿਆ ਜਾਂਦਾ ਪਤਾ ਹੀ ਨਹੀਂ ਲੱਗਦਾ ਹੈਗਾ। ਠੀਕ ਠਾਕ ਸੀਗੇ ਜਿਨ੍ਹਾਂ ਦੀ ਵੀ ਹੁਣ ਡੈਥ ਹੋਈ ਹੈ ਨਾ, ਠੀਕ ਠਾਕ ਸੀਗੇ, ਅਟੈਕ ਕਹਿੰਦੇ ਹੋਇਆ ਉਹਨਾਂ ਨੂੰ, ਬ ਬਸ ਪਤਾ ਹੀ ਨਹੀਂ ਚੱਲਦਾ ਇਹ ਘੜੀ ਦਾ ਵੀ ਕਦੋਂ ਕਿਹੜਾ ਸਾਹ ਕਿੱਥੇ ਕਿਹਦਾ ਆਖਰੀ ਹੋਵੇ ਨਾ, ਕਦੀ ਪਤਾ ਹੀ ਨਹੀਂ ਚੱਲਦਾ ਹੈਗਾ ਇਨਸਾਨ ਨੂੰ। ਬਸ ਇਹੀ ਹੈ ਵੀ ਜਿਉਂਦੇ ਜੀ ਸਾਰਿਆਂ ਨਾਲ ਨਾ ਰਲ ਮਿਲ ਕੇ ਰਹੋ, ਹੱਸ ਖੇਡ ਕੇ ਆਪਣਾ ਟਾਈਮ ਹੈ ਜਿਹੜਾ ਉਹ ਪਾਸ ਕਰਨਾ ਚਾਹੀਦਾ। ਹੰਕਾਰ ਕਿਸੇ ਚੀਜ਼ ਦਾ ਨਹੀਂ ਕਰਨਾ ਚਾਹੀਦਾ। ਹੰਕਾਰ ਤਾਂ ਬੰਦੇ ਨੂੰ ਨਾ ਇੱਕ ਦਿਨ ਇਹ ਜਾਂਦਾ ਜਿੱਥੇ ਇਕੱਲਾ ਕਰ ਦਿੰਦਾ, ਆਪਣਿਆਂ ਤੋਂ ਬਹੁਤ ਦੂਰ ਕਰ ਦਿੰਦਾ ਅਤੇ ਐਂਡ ਦੇ ਵਿੱਚ ਉਹ ਹੰਕਾਰ 'ਚ ਬੰਦਾ ਲੈ ਕੇ ਕੀ ਜਾਂਦਾ ਇਹ ਨਹੀਂ ਸਮਝ ਆਉਂਦੀ ਹੈਗੀ। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ। ਦੇਖੋ, ਧਨ ਦੌਲਤ, ਪੈਸਾ ਅਤੇ ਕਾਰਾਂ, ਕਿਸੇ ਚੀਜ਼ ਦਾ ਗੁਮਾਨ ਨਹੀਂ ਕਦੀ ਵੀ ਕਰਨਾ ਚਾਹੀਦਾ, ਸਭ ਕੁਛ ਇੱਥੇ ਹੀ ਰਹਿ ਜਾਂਦਾ। ਅਤੇ ਜਦੋਂ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਨਾ, ਮੈਨੂੰ ਮੈਂ ਬੜਾ ਸੋਚਦੀ ਹਾਂ ਬੈਠ ਕੇ ਇਹਨਾਂ ਚੀਜ਼ਾਂ ਬਾਰੇ ਕਿ ਦੇਖੋ ਇਨਸਾਨ ਇੱਥੋਂ ਕੀ ਲੈ ਕੇ ਜਾਊਗਾ, ਅੱਜ ਕੁਛ ਨਹੀਂ ਲੈ ਕੇ ਜਾਂਦਾ ਹੈਗਾ, ਪਰ ਜਾਣ ਵਾਲਾ ਚਲਿਆ ਜਾਂਦਾ। ਦੇਖੋ ਬੱਚੇ ਪਿੱਛੇ ਰੁਲ ਜਾਂਦੇ ਨੇ ਹੈ ਨਾ, ਬੱਚਿਆਂ ਨੂੰ ਮਾਂ ਪਿਓ ਸਾਰੀ ਉਮਰ ਨਹੀਂ ਫਿਰ ਮਿਲਦੇ ਹੈਗੇ। ਹੈ ਬਜ਼ੁਰਗ ਸੀਗੇ, ਪਰ ਦੇਖੋ ਚਾਹੇ ਬਜ਼ੁਰਗ ਹੈ ਚਾਹੇ ਕੁਛ ਹੈ, ਆਪਣੇ ਘਰ ਦਾ ਜਦੋਂ ਕੋਈ ਵੀ ਜੀਅ ਜਾਂਦਾ ਨਾ ਬਹੁਤ ਦੁੱਖ ਲੱਗਦਾ। ਘਰ ਦਾ ਤਾਂ ਕੁੱਤਾ ਵੀ ਮਾਣ ਨਹੀਂ ਹੁੰਦੇ ਕਹਿੰਦੇ ਹੈ ਨਾ, ਜਦੋਂ ਉਹ ਵੀ ਜਾਵੇ ਨਾ ਫਿਰ ਵੀ ਆਪਣਾ ਦਿਲ ਦੇਖੋ ਕਿੱਦਾਂ ਰੋਂਦਾ ਉਹਦੇ ਲਈ ਵੀ। ਇਹ ਤਾਂ ਫਿਰ ਵੀ ਚਲੋ ਆਪਣੇ ਘਰ ਦਾ ਜੀਅ ਸੀਗਾ, ਬਾਕੀ ਜਿੱਦਾਂ ਕੋਈ ਲਿਖਾ ਕੇ ਲੈ ਕੇ ਆਇਆ ਜੀ ਹੋਣਾ ਉਹੀ ਹੁੰਦਾ ਹੈ ਨਾ।
ਕੀ ਕਰ ਸਕਦਾ ਕੋਈ? ਆਪਾਂ ਸਿਰਫ ਇਹੀ ਕਹਿ ਸਕਦੇ ਨੇ ਕਿ ਪਿਆਰ ਨਾਲ ਮਿਲ ਜੁਲ ਕੇ ਸਾਰੇ ਜਣੇ ਰਿਹਾ ਕਰੋ, ਹੰਕਾਰ ਨਾ ਕਰਿਆ ਕਰੋ, ਕਿਸੇ ਨੂੰ ਮੰਦਾ ਬੋਲ ਨਾ ਬੋਲਿਆ ਕਰੋ। ਕਿਸੇ ਨਾਲ ਨਹੀਂ ਦਿਲ ਮਿਲਦਾ, ਨਾ ਬੋਲਿਆ ਕਰੋ, ਹੈ ਨਾ? ਪਰ ਕਿਸੇ ਨੂੰ ਆਪਣੇ ਮੂੰਹੋਂ ਮੰਦਾ ਬੋਲ ਨਹੀਂ ਬੋਲਣਾ ਚਾਹੀਦਾ, ਕਿਉਂਕਿ ਇਹ ਬੋਲ ਉਹ ਹੁੰਦੇ ਨੇ ਜਿ ਜਿਨ੍ਹਾਂ ਦਾ ਆਪਾਂ ਨੂੰ ਨਾ, ਆਪਾਂ ਬੋਲ ਤਾਂ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਨਾ ਇਹਨਾਂ ਚੀਜ਼ਾਂ ਦਾ ਵੀ ਆਪਾਂ ਨੂੰ ਸਜ਼ਾ ਮਿਲਦੀ ਹੈ। ਹਰ ਇੱਕ ਚੀਜ਼ ਦੀ ਸਜ਼ਾ ਮਿਲਦੀ ਹੈ, ਭੁਗਤਣਾ ਪੈਂਦਾ ਆਪਾਂ ਨੂੰ ਉਹ ਜੋ ਆਪਾਂ ਕਰਮ ਕਰ ਰਹੇ ਹਾਂ। ਫਲ ਹਰ ਇੱਕ ਚੀਜ਼ ਦਾ ਮਿਲਦਾ, ਚੰਗੇ ਕਰਮ ਕਰਾਂਗੇ ਤਦ ਵੀ ਉਹਦਾ ਫਲ ਮਿਲੂਗਾ। ਦੇਖੋ, ਮਾੜੇ ਕਰਮ ਕਰ ਰਹੇ ਹਾਂ ਆਪਾਂ, ਉਹਦਾ ਵੀ ਫਲ ਮਿਲੂਗਾ ਹੀ ਮਿਲੂਗਾ। ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਜੇ ਅੱਜ ਆਪਾਂ ਕਿਸੇ ਨੂੰ ਮੰਦਾ ਬੋਲ ਬੋਲ ਵੀ ਦਿੱਤਾ ਵੀ ਉਹਦਾ ਨਹੀਂ ਆਪਾਂ ਨੂੰ, ਹੈ ਨਾ, ਕਿਤੇ ਵੀ ਕੋਈ ਸਜ਼ਾ ਮਿਲਣੀ ਜਾਂ ਕੁਛ। ਬਸ ਮੈਂ ਤਾਂ ਇਹੀ ਕਹਾਂਗੀ, ਕਿਸੇ ਨਾਲ ਦਿਲ ਨਹੀਂ ਮਿਲਦਾ, ਨਾ ਬੋਲੋ, ਕਿਸੇ ਨੂੰ ਚੰਗਾ ਮਾੜਾ ਨਾ ਕਹੋ, ਨਾ ਕਹਿਣ ਦੀ ਸ ਛੱਡੋ ਗੱਲ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਕਿਸੇ ਬਾਰੇ ਚੰਗਾ ਮਾੜਾ ਸੋਚੋ ਵੀ ਨਾ, ਆਪਣੇ ਆਪ ਨੂੰ ਇੱਦਾਂ ਦਾ ਬਣਾ ਕੇ ਰੱਖੋ। ਬਾਕੀ ਸਰਬੱਤ ਦਾ ਭਲਾ ਮੰਗੋ ਦੋ ਟਾਈਮ। ਮੇਰੀ ਤਾਂ ਇਹੀ ਅਰਦਾਸ ਹੁੰਦੀ ਆ ਹੱਥ ਜੋੜ ਕੇ ਕਿ ਹੇ ਵਾਹਿਗੁਰੂ ਜੀ, ਬਸ ਸਭ ਦਾ ਭਲਾ ਕਰਿਓ। ਕੋਈ ਸਾਡਾ ਲੱਖ ਬੁਰਾ ਹੈ ਨਾ ਸੋਚੇ, ਪਰ ਸਾਡੇ ਕੋਲੋਂ ਨਾ ਕਿਸੇ ਦਾ ਬੁਰਾ ਵੀ ਹੋਵੇ। ਸਾਡੇ ਨਾ ਇਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੀਜੀ ਡੈਥ ਸੀਗੀ। ਗਰਮੀ ਦੇ ਕਾਰਨ ਇੰਨਾ ਬੁਰਾ ਹਾਲ ਹੋ ਰਿਹਾ। ਦੋ ਚਾਰ ਦਿਨ ਟਿਕਦੇ ਆ ਬਸ, ਉਦੋਂ ਹੀ ਫੇਰ ਇਹ ਜਿਹਾ ਕੋਈ ਗੱਲ ਇੱਧਰ ਉੱਧਰ ਹੋ ਜਾਂਦੀ ਹੈ। ਹਜੇ ਜੋ ਪਹਿਲੇ ਮੈਂ ਜਦੋਂ ਘਰ ਗਈ ਸੀਗੀ, ਉਸ ਟਾਈਮ ਸਾਡੇ ਬੇਬੇ ਜੀ ਦੇ ਭਰਾ ਸੀਗੇ, ਦਾਦੀ ਸੱਸ ਸਾਡੇ ਆਏ ਹੋਏ ਨੇ, ਜੋ ਇਹਨਾਂ ਦਾ ਭਰਾ ਸੀ ਉਹ ਐਕਸਪਾਇਰ ਹੋਇਆ, ਉਹਦਾ ਹਜੇ ਭੋਗ ਫਰਾਈਡੇ ਹੈ। ਫਿਰ ਉਸ ਤੋਂ ਬਾਅਦ ਇੱਕ ਇਹਨਾਂ ਦੇ ਮੇਰੇ ਸਹੁਰਾ ਜੀ ਨੇ ਜੋ ਡੈਡੀ ਨੇ ਸਾਡੇ, ਉਹਨਾਂ ਦੇ ਫੁੱਫੜ ਜੀ ਦੀ ਡੈਥ ਹੋਈ, ਉਹ ਐਕਸਪਾਇਰ ਹੋਏ। ਅੱਜ ਸੀਗੇ ਭੂਆ ਦੇ ਕੁੜਮ, ਉਹਨਾਂ ਦੀ ਡੈਥ ਹੋਈ, ਉਹ ਐਕਸਪਾਇਰ ਹੋਏ। ਮਤਲਬ ਇਹੀ ਕੁਝ ਚੱਲ ਰਿਹਾ। ਮੈਂ ਤਾਂ ਇਹੀ ਸੋਚਦੀ ਹਾਂ, ਦੇਖੋ ਹੈ ਨਾ, ਪਤਾ ਨਹੀਂ ਚੱਲਦਾ ਕਿਸ ਟਾਈਮ ਫੂਕ ਜਿਹੀ ਨਿਕਲ ਜਾਂਦੀ ਹੈ ਬੰਦੇ ਦੀ, ਬਸ ਉਸ ਤੋਂ ਬਾਅਦ ਚੱਕ ਲਓ ਚੱਕ ਲਓ ਹੋ ਜਾਂਦੀ ਹੈ। ਦੇਖ ਲਓ ਹੁਣ ਕਿਹੜਾ ਟਾਈਮ ਹੋ ਗਿਆ ਸੀਗਾ ਸ਼ਾਮ ਨੂੰ, ਅਤੇ ਹੁਣ ਸ਼ਾਮ ਦੇ ਟਾਈਮ ਹੀ ਸੰਸਕਾਰ ਕਰਦੇ। ਇਹੀ ਸੀਗਾ ਸਾਡਾ ਅੱਜ ਦਾ ਵਲੋਗ। ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸ ਦੇਣਾ ਜੀ। ਦੋ ਚਾਰ ਕੁ ਮਿੰਟ ਦੇਖੋ ਬੈਠੀ ਆ ਮੈਂ ਪੱਖਾ ਬੰਦ ਕਰਕੇ, ਪਸੀਨੇ ਦੇ ਵਿੱਚ ਨੁੱਚੜ ਚੁੱਕੀ ਹਾਂ ਪੂਰੀ ਤਰ੍ਹਾਂ। ਪਹਿਲੇ ਘੁੰਮ ਫਿਰ ਕੇ ਆਏ, ਪਸੀਨਾ ਨਹੀਂ ਸੁਕਾਇਆ ਅਤੇ ਅੱਜ ਪੂਰੀ ਤਰ੍ਹਾਂ ਪਸੀਨਾ ਨਿਕਲ ਰਿਹਾ। ਹੁਣ ਜਾ ਕੇ ਆਪਾਂ ਪਹਿਲਾਂ ਫੁਲਕੇ ਬਣਾਉਂਦੇ ਹਾਂ ਅਤੇ ਮਿਲਾਂਗੇ ਤੁਹਾਨੂੰ ਕੱਲ੍ਹ ਇੱਕ ਨੈਕਸਟ ਵਲੋਗ ਵਿੱਚ। ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ ਹੈ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਾਂਗੇ ਕੱਲ੍ਹ ਇੱਕ ਨੈਕਸਟ ਵਲੋਗ ਵਿੱਚ। ਬਾਏ।